ਦੇਖੋ ਜੀ, ਚੱਲ ਰਹੀ ਹੈ ਜੀ ਸਰਾਈ ਸਾਗਵਾਨ ਦੀ ਚਿਰਾਈ। ਭਰਤੀ ਜੀ ਟਰਾਲੀ ਆਪਾਂ ਨੇ। ਸਾਗਵਾਨ ਹੀ ਸਾਗਵਾਨ, ਟਾਹਲੀ ਹੀ ਟਾਹਲੀ। ਟਾਹਲੀ ਤੇ ਸਾਗਵਾਨ ਦੋਨੇ ਲੱਕੜਾਂ ਦਾ ਜ਼ੋਰ ਚਿਰਾਈ ਦਾ। ਰੇਸ਼ਾ ਦੇਖੋ ਜੀ ਸਾਗਵਾਨ ਦਾ ਕੀ ਕਹਿੰਦਾ ਹੈ, ਐਨ ਐਂਡ ਗੱਲਬਾਤ ਹੈ ਜੀ। ਦੇਖੋ ਜੀ, ਕਰੋ ਕੁਆਲਿਟੀ ਚੈੱਕ। ਕਿਸੇ ਵੀ ਵੀਰ ਨੂੰ ਕਿਸੇ ਵੀ ਲੱਕੜ ਦੀ ਲੋੜ ਹੋਵੇ, ਸਾਗਵਾਨ, ਟਾਹਲੀ, ਸਾਲ, ਕਿੱਕਰ, ਸਭ ਤਰ੍ਹਾਂ ਦਾ ਮਿਲਦਾ ਜੀ ਮਾਲ ਹਾਜ਼ਰ। ਸਨੌਰੀ ਤੋਂ ਹੈ ਜੀ ਬਾਈ ਤਰਸੇਮਦਾਰ ਆ। ਦੇਖੋ ਜੀ, ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਤੇ ਆਪਣੇ ਮਾਲ ਦੀ ਚਿਰਾਈ ਦਾ। ਨਾਲ ਦੀ ਨਾਲ ਟਰਾਲੀ ਲੋਡ ਜੀ। ਦੇਖੋ ਜੀ, ਦੇਖੋ।